ਮਲੇਰਕੋਟਲਾ ਦੇ ਪਿੰਡ ਅਬਦੁੱਲਾਪੁਰ ਚੌਹਾਨੇ ਦੀ ਇੱਕ ਅਠਾਈ ਸਾਲਾ ਲੜਕੀ ਨੇ ਪਿੰਡ ਦੇ ਹੀ ਸਰਪੰਚ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਨੇ ਕਿ ਪਿੰਡ ਦੇ ਸਰਪੰਚ ਨੇ ਉਸ ਨੂੰ ਫੋਨ ਦੇ ਉੱਤੇ ਅਸ਼ਲੀਲ ਮੈਸੇਜ ਭੇਜੇ, ਅਸ਼ਲੀਲ ਫੋਟੋਆਂ ਵੀ ਭੇਜੀਆਂ ਤੇ ਇੰਨਾ ਹੀ ਨਹੀਂ, ਘਰ ਦੇ ਵਿੱਚ ਆ ਕੇ ਉਸ ਦੀ ਇੱਕ ਵਾਰ ਬਾਂਹ ਵੀ ਫੜੀ ਹੈ ਤੇ ਉਸ ਦੇ ਉੱਤੇ ਮਾੜੀ ਅੱਖ ਰੱਖਦਾ ਹੈ। ਇਹ ਇਲਜ਼ਾਮ ਲੜਕੀ ਦੇ ਵੱਲੋਂ ਲਗਾਏ ਗਏ ਨੇ, ਜਿਸ ਤੋਂ ਬਾਅਦ ਪੂਰਾ ਪਿੰਡ ਇਕੱਠਾ ਹੋ ਗਿਆ। ਆਓ ਸੁਣਦੇ ਹਾਂ ਪੀੜਤ ਲੜਕੀ ਨੇ ਹੋਰ ਕੀ ਕੁਝ ਕਿਹਾ।
ਬਲੈਕਮੇਲ ਕੀ ਕਰ ਰਿਹਾ ਬਲੈਕਮੇਲ ਉਹ?
ਮੇਰਾ ਭਾਈ ਮਤਲਬ ਬਿਮਾਰ ਹੈ ਜੀ, ਇਹਨੂੰ ਅ, ਮਤਲਬ ਪੈਨੇਜ ਹੋਇਆ, ਇਹਦੇ ਦਾ ਖਿਲਾਫ ਕਰ ਰਿਹਾ ਸੀ ਵੀ ਜੇ ਤੂੰ ਮਤਲਬ ਮੇਰੇ ਨਾਲ ਗੱਲ ਕਰੇਂਗੀ ਮੈਂ ਤਾਂ ਤੇਰੀ ਭਰਜਾਈ ਨੂੰ ਲੈ ਕੇ ਆਊਂ। ਇਹ ਬਿਮਾਰ ਸੀ ਜ਼ਿਆਦਾ, ਇਹਦੇ ਮੂੰਹ ਚੋਂ ਖੂਨ ਆਉਣ ਲੱਗ ਗਿਆ ਸੀ, ਇਹ ਜ਼ਿਆਦਾ ਬਿਮਾਰ ਹੋ ਗਿਆ, ਜਵਾਬ ਦਿੱਤਾ ਹੋਇਆ ਜੀ ਡਾਕਟਰਾਂ ਦਾ।
ਠੀਕ ਆ।
ਇਸ ਕਰਕੇ ਉਹ ਜ਼ਿਆਦਾ ਫਾਇਦਾ ਉਠਾ ਰਿਹਾ ਸੀ। ਮੈਨੂੰ ਕਹਿੰਦਾ ਮੇਰੇ ਨਾਲ ਪਿਆਰ ਨਾਲ ਗੱਲ ਕਰਿਆ ਕਰ, ਕਹਿੰਦਾ ਪਿਸਤੌਲ ਵੀ ਦਿਖਾਉਂਦਾ ਰਿਹਾ ਮੈਨੂੰ।
ਅੱਛਾ।
ਬਹੁਤ ਵਾਰੀ ਦਿਖਾਇਆ, ਇੱਕ ਵਾਰ ਬਾਂਹ ਵੀ ਫੜ ਲਈ ਸੀ ਉਹਨੇ ਮੇਰੀ ਜੀ, ਮੈਨੇ ਭਗਾ ਕੇ ਮਾਰਿਆ, ਮੈਨੇ ਦੱਸਿਆ ਨਹੀਂ ਕਿਸੇ ਨੂੰ, ਡਰਦੀ ਨੇ, ਮੈਨੂੰ ਡਰਾਉਂਦਾ ਸੀਗਾ। ਮੈਂ ਮੈਨੂੰ ਕਹਿੰਦਾ ਨਹੀਂ ਮੈਂ ਮਾਰ ਦੂੰ ਇਹਨਾਂ ਨੂੰ ਵੀ। ਮੇਰਾ ਦੂ- ਇੱਕ ਭਾਈ ਦਾ ਮੈਂ ਕਿਹਾ ਮੰਜੇ ਤੇ ਪਿਆ ਹੀ ਆ, ਦੂਜੇ ਨੂੰ ਵੀ ਕੁਛ ਕਰਤਾ ਮੈਂ ਕੀ ਕਰੂੰਗੀ।
ਜਿਹੜੀ ਤੁਸੀਂ ਕਿਹਾ ਬਾਂਹ ਫੜੀ ਆ, ਉਹ ਘਰੇ ਆ ਕੇ ਫੜੀ ਸੀ ਬਾਂਹ?
ਹਾਂ।
ਫਿਰ ਤੁਸੀਂ ਕਿਸੇ ਨਾਲ ਗੱਲ ਸਾਂਝੀ ਕੀਤੀ ਇਹ?
ਮੈਂ ਇਹ ਇਹ ਨਹੀਂ ਗੀ ਇਹਨਾਂ ਨੂੰ ਦੱਸਿਆਗਾ, ਤੇ ਮੈਂ ਇਹ ਮੇਰੀ ਆਂਟੀ ਨੇ, ਸਾਡੇ ਗੁਆਂਢੀ ਨੇ, ਇੱਕ ਮੇਰੀ ਭੈਣ ਆ ਜੀ, ਉਹਨਾਂ ਨੂੰ ਪਤਾ ਗਾ, ਮੇਰੇ ਮਾਮੇ ਦੀ ਕੁੜੀ ਨੂੰ।
ਅੱਛਾ।
ਇਹਨਾਂ ਨੂੰ ਪਤਾ ਗਾ ਸਾਰੀ ਗੱਲ ਦਾ। ਇਹਨਾਂ ਨੂੰ ਫਿਰ ਮੈਂ ਦੱਸਿਆ। ਇਹ ਮੈਨੂੰ ਇੱਕ ਦਿਨ ਮੈਂ ਰੋ ਰਹੀ ਸੀ, ਇਹ ਮੈਨੂੰ ਕਹਿੰਦੀ ਕੀ ਹੋ ਗਿਆ, ਮੈਂ ਕਿਹਾ ਵੀ ਆਹ ਗੱਲ ਹੋ ਗਈ। ਇਹਨੇ ਕਹਿੰਦੀ ਕੋਈ ਨਾ ਤੂੰ ਪਿਆਰ ਨਾਲ ਗੱਲ ਕਰੀਂ, ਕਹਿੰਦੀ ਕੇਰਾ ਉਹਨੂੰ ਘਰੇ ਸੱਦ, ਕਹਿੰਦੀ ਉਸ ਤੋਂ ਬਾਅਦ ਕਹਿੰਦੀ ਆਪਾਂ ਉਹਨੂੰ ਕੁੱਟਾਂਗੇ।
ਠੀਕ ਆ।
ਇਹਨਾਂ ਨੇ ਮੇਰੇ ਤੋਂ ਕਹਿ ਕੇ ਕਹਾਤਾ, ਕਹਿੰਦੇ ਵੀ ਤੂੰ ਉਹਨੂੰ ਸੱਦ ਲਾ। ਮੈਂ ਕਹਿਤਾ, ਮੈਂ ਕਿਹਾ ਚਾਚਾ ਜੀ ਆ ਜਾਓ ਘਰੇ, ਕੋਈ ਨਹੀਂ ਹੈਗਾ।
ਨਾ ਕਿੰਨੇ ਸਮੇਂ ਤੋਂ ਚੱਲ ਰਿਹਾ ਜਿਹੜਾ ਤੁਹਾਨੂੰ ਬਲੈਕਮੇਲ ਕਰ ਰਿਹਾ ਹੈ?
ਹੋ ਗਏ ਜੀ ਚਾਰ ਪੰਜ ਮਹੀਨੇ ਹੋ ਗਏ, ਵਿੱਚ ਦੀ ਹਟ ਗਿਆ ਸੀ। ਮੈਂ ਘਰੇ ਬੁਲਾ ਕੇ ਵੀ ਉਹਨੂੰ ਕਿਹਾ, ਮੰਦਿਰ ਦੇ ਵਿੱਚ ਸਾਡੇ ਮੰਦਿਰ ਬਣਿਆ ਜੀ, ਮੈਂ ਬੁਲਾ ਕੇ ਉਹਨੂੰ ਇਹ ਗੱਲ ਕਹੀ, ਮੈਂ ਕਿਹਾ ਚ- ਜਿਹੜੀਆਂ ਹਰਕਤਾਂ ਤੂੰ ਕਰ ਰਿਹਾ ਵੀ ਹਟ ਜਾ, ਵਧੀਆ ਗੱਲਾਂ ਨਹੀਂ ਤੇਰੇ ਵਾਸਤੇ, ਵੀ ਤੂੰ ਮੌਜੂਦਾ ਸਰਪੰਚ ਆ, ਵੀ ਮੈਂ ਤੇਰੇ ਸ਼ਰਮ ਇਸ ਕਰਕੇ ਕਰਦੀ ਆ ਵੀ ਤੂੰ ਮੌਜੂਦਾ ਸਰਪੰਚ ਆ। ਪਰ ਉਹਨੇ ਕੋਈ ਪੇਸ ਨਹੀਂ ਜਾਣ ਦਿੱਤੀ ਮੇਰੀ, ਮੈਨੂੰ ਡਰਾਉਂਦਾ ਹੀ ਰਿਹਾ।
ਤੁਹਾਡੀ ਉਮਰ ਕਿੰਨੀ ਹੈਗੀ ਆ?
ਮੇਰੀ ਉਮਰ ਜੀ ਅਠਾਈ ਉਨੱਤੀ ਦੀ ਹੈਗੀ ਹੈ ਜੀ।
ਜਿਹੜੀ ਸਰਪੰਚ ਦੀ ਉਮਰ ਆ ਉਹ ਕਿੰਨੀ ਆ?
ਉਹਦਾ ਨਹੀਂ ਪਤਾ।
ਜੀ। ਉਹ ਸਰਪੰਚ ਦੇ ਪਰਿਵਾਰਕ ਵੀ ਹੋਣਗੇ, ਬੱਚੇ ਹੋਣਗੇ ਉਹਦੇ?
ਹਾਂ, ਮੈਨੂੰ ਨਹੀਂ ਇੰਨਾ ਪਤਾ ਜੀ ਉਹਦੇ।
ਅੱਛਾ।
ਤੁਹਾਨੂੰ
ਅੱਛਾ ਅੱਛਾ।
ਪ੍ਰਸ਼ਾਸਨ ਕੀ ਮੰਗ ਕਰਦੇ ਸੀ?
ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ, ਇਨਸਾਫ ਚਾਹੁੰਦੀ ਆ ਮੈਂ।
ਵੀ ਜਿਹੜੀ ਇਹਦੇ ਨਾਲ ਹਰਕਤ ਹੋਈ ਹੈ ਸਰ, ਉਹ ਕਿਸੇ ਹੋਰ
ਕਿਸੇ ਦੀ ਧੀ ਨਾਲ ਹੋਰ ਨਹੀਂ ਕਰੂਗਾ, ਇਸ ਕਰਕੇ ਮੈਨੇ ਇਹ ਕਦਮ ਚੱਕਿਆ ਜੀ।
ਸੋਚੀ ਸਮਝੀ ਸਾਜ਼- ਸਾਜ਼ਿਸ਼ ਅਧੀਨ ਇਹਨਾਂ ਨੂੰ ਇਹ ਗੱਲ ਕਹੀ ਹੈ, ਜਿਹੜੀਆਂ ਫੋਟੋਆਂ ਤੋਂ ਜ਼ਾਹਰ ਹੋ ਰਿਹਾ, ਜੋ ਲੜਕੀ ਨੇ ਦੱਸਿਆ ਕਿ ਇਹ ਕਹਿੰਦਾ ਸੀ ਕਿ ਮੇਰੇ ਨਾਲ ਤੂੰ ਆਪਣੇ ਸਰੀਰਕ ਸੰਬੰਧ ਬਣਾ। ਇਹ ਲੜਕੀ ਨੇ ਪੂਰਨ ਰੂਪ ਦੇ ਵਿੱਚ ਉਹਨੂੰ ਨਕਾਰਿਆ ਤੇ ਉਹਨੂੰ ਕਿਹਾ ਕਿ ਮੈਂ ਤਾਂ ਮਾਤਾ ਰਾਣੀ ਦੀ ਭਗਤ ਨਹੀਂ ਹੈ, ਮੈਂ ਵਿਆਹ ਵੀ ਨਹੀਂ ਕਰਾਇਆ, ਨਾ ਮੈਂ ਵਿਆਹ ਕਰਾਉਣਾ, ਵੀ ਤੂੰ ਮੇਰੇ ਨਾਲ ਐਸੀ ਹਰਕਤਾਂ ਨਾ ਕਰ ਜਿਹੜੀ ਕਿ ਧੀਆਂ ਭੈਣਾਂ ਦੀ ਇੱਜ਼ਤ ਨਾਲ ਖਿਲਵਾੜ ਹੁੰਦਾ ਹੋਵੇ।
ਪ- ਪਰ ਉਹ ਸਰਪੰਚ ਬਹੁਤ ਵਾਰੀ ਰੋਕਣ ਤੇ ਰੁਕਿਆ ਨਹੀਂ। ਐਸੀ ਉਹਨੇ ਭਾਸ਼ਾ ਬੋਲੀ ਹੈ ਜਿਹੜੀ ਕਿ ਉਹ ਪੈਨ ਡਰਾਈਵ ਦੇ ਵਿੱਚ ਹੈ। ਅਸੀਂ ਜੇ ਕੋਈ ਬੰਦਾ ਭਾਸ਼ਾ ਸੁਣ ਲਵੇ ਤਾਂ ਸ਼ਰਮ ਨਾਲ ਸਿਰ ਝੁਕ ਜਾਂਦਾ। ਜਿਹੜਾ ਤੁਹਾਡਾ ਮਹਿਲਾ ਵਿਜ਼ਨ ਕਮਿਸ਼ਨ ਹੈ, ਉਹ ਵੀ ਸਰਪੰਚ ਦੇ ਨਾਲ ਮਿਲੀ ਭੁਗਤ ਕਰਕੇ ਗਲਤ ਰਿਪੋਰਟਾਂ ਭੇਜ ਰਿਹਾ। ਮੈਂ ਜਲਦੀ ਹੀ ਦਿੱਲੀ ਇਹ ਸਾਰਾ ਚਿੱਠਾ ਲੈ ਕੇ ਐਸਸੀ ਕਮਿਸ਼ਨ ਦੇ ਕੋਲ ਜਾਵਾਂਗਾ। ਉੱਥੇ ਡੀਜੀਪੀ ਸਾਹਿਬ, ਐਸਐਸਪੀ ਸਾਹਿਬ, ਜੋ ਵੀ ਅਦਾਰੇ ਹੈ, ਉਹਨਾਂ ਦੇ ਕੋਲੋਂ ਇਹਦੀ ਕਾਰਵਾਈ ਕਰਾ ਕੇ ਜਿਹੜੀ ਐਫ ਆਰ ਲੌਜ ਵੀ ਦਰਜ ਕਰਾਵਾਂਗੇ ਤੇ ਸਰਪੰਚ ਦੇ ਸਰਪੰਚ ਦੇ ਜਿਹੜੇ ਨਾਲ ਦੇ ਇਹ ਕੰਮ ਕਰਾ ਰਹੇ, ਉਹਨੂੰ ਅਸੀਂ ਪਰਚਾ ਦਰਜ ਕਰਾ ਕੇ ਅਰੈਸਟ ਕਰਾਵਾਂਗੇ।
ਸੋ ਦੱਸ ਦਈਏ ਕਿ ਸੌ ਤੋਂ ਵੱਧ ਲੋਕਾਂ ਦੇ ਨਾਲ ਇਕੱਠੇ ਹੋ ਕੇ ਪੁਲਿਸ ਦੇ ਕੋਲ ਪਹੁੰਚੇ ਅਤੇ ਇਨਸਾਫ ਦੀ ਮੰਗ ਕੀਤੀ ਹੈ। ਉੱਥੇ ਹੀ ਪਿੰਡ ਦੇ ਸਰਪੰਚ ਨੇ ਆਪਣੇ ਤੇ ਲੱਗੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਹੈ।
ਬਿਲਕੁਲ, ਜੇ ਮੈਂ ਅਗਰ ਅਸ਼ਲੀਲ ਮੈਸੇਜ ਭੇਜਿਆ ਤਾਂ ਉਹਦੀ ਪੜਤਾਲ ਪ੍ਰਸ਼ਾਸਨ ਕਰੂਗਾ। ਅਗਰ ਮੈਂ ਗਲਤ ਪਾਇਆ ਜਾਂ ਉਹਨੂੰ ਪ੍ਰਸ਼ਾਸਨ ਸਜ਼ਾ ਦੇਵੇ। ਮੈਂ ਕੋਈ ਨਹੀਂ, ਬਿਲਕੁਲ ਇਹੋ ਜਿਹਾ ਕੋਈ ਗੱਲ ਨਹੀਂ ਕੀਤੀ। ਮੈਂ ਪ੍ਰਸ਼ਾਸਨ ਤੇ ਮੈਨੂੰ ਪੂਰਾ ਭਰੋਸਾ। ਇਸ ਟਾਈਮ ਜੋ ਵੀ ਪ੍ਰਸ਼ਾਸਨ ਮੈਨੂੰ ਸਜ਼ਾ ਦੇਊਗਾ, ਮੈਨੂੰ ਮਨਜ਼ੂਰ ਹੈ।
ਮਤਲਬ ਤੁਸੀਂ ਕਹਿ ਰਹੇ ਹੋ ਤੁਸੀਂ ਬੇਕਸੂਰ ਹੋ ਜੀ?
ਬਿਲਕੁਲ ਜੀ, ਮੈਂ ਬੇਕਸੂਰ ਹਾਂ। ਮੈਨੂੰ ਫਸਾਇਆ ਜਾ ਰਿਹਾ, ਵਿਰੋਧੀ ਧਿਰ ਨੇ ਫਸਾ ਰਹੇ ਆ ਮੈਨੂੰ।
ਉਹਨਾਂ ਨੇ ਕਿਤੇ ਮਹਿਲਾ ਮੰਡਲ ਦੀ ਵੀ ਸ਼ਿਕਾਇਤ ਕੀਤੀ ਹੋਈ ਹੈ, ਤੁਸੀਂ ਕਹਿ ਰਹੇ ਹੋ?
ਹਾਂਜੀ ਹਾਂਜੀ, ਮਹਿਲਾ ਮੰਡਲ ਦੇ ਵਿੱਚ ਉਹਨਾਂ ਨੇ ਸ਼ਿਕਾਇਤ ਕੀਤੀ ਸੀ। ਉੱਥੇ ਉਹ ਲੜਕੀ ਬਿਆਨ ਦੇ ਕੇ ਆਈ ਆ ਕਿ ਮੈਨੂੰ ਤਾਂ ਇਹਨੇ ਟੱਚ ਵੀ ਨਹੀਂ ਕੀਤਾ। ਉਹ ਵੀ ਮਹਿਲਾ ਮੰਡਲ ਦੇ ਵਿੱਚ ਬਿਆਨ ਦੇ ਕੇ ਆਈ ਆ, ਮੈਨੂੰ ਵੀ ਉਹਨੇ ਇੱਕ ਵਾਰੀ ਵੀ ਮੈਨੂੰ ਇਹਨੇ ਟੱਚ ਨਹੀਂ ਕੀਤਾ।
ਤੁਸੀਂ ਹੋਰ ਕੁਝ ਕਹਿਣਾ ਚਾਹੋਗੇ?
ਨਾ ਜੀ, ਮੈਂ ਕੁਛ ਨਹੀਂ ਕਹਿਣਾ ਚਾਹੁੰਦਾ। ਬਾਕੀ ਪ੍ਰਸ਼ਾਸਨ ਦੇ ਉੱਤੇ ਮੈਨੂੰ ਬਹੁਤ ਭਰੋਸਾ, ਜੋ ਵੀ ਉਹ ਇਨਕੁਆਰੀ ਕਰਕੇ ਜੋ ਵੀ ਮੈਨੂੰ ਸਜ਼ਾ ਦੇਣਗੇ, ਮੈਨੂੰ ਠੀਕ ਹੈ।
ਅਕਸਰ ਪਿੰਡਾਂ ਦੇ ਵਿੱਚ ਪਾਰਟੀ ਬਾਜ਼ੀਆਂ ਹੁੰਦੀਆਂ ਨੇ, ਉਹਨਾਂ ਦੇ ਬਾਕੀ ਵੀ ਮੁੱਦੇ ਖੜੇ ਕੀਤੇ ਜਾਂਦੇ ਨੇ। ਕਿਤੇ ਨਾ ਕਿਤੇ ਜਿਹੜਾ ਹੈਗਾ ਇਹ ਮੁੱਦਾ ਉਹਨੂੰ ਪਾਰਟੀ ਬਾਜ਼ੀ ਨੂੰ ਲੈ ਕੇ ਨਹੀਂ ਹੈਗੇ, ਇਲੈਕਸ਼ਨ ਤਾਜ਼ੇ ਹੋ ਕੇ ਹਟੇ ਨੇ।
ਹਾਂਜੀ, ਇਲੈਕਸ਼ਨ ਤਾਜ਼ੇ ਹੋਣ ਕਰਕੇ ਅਸੀਂ ਛੇ ਮੈਂਬਰ ਜਿੱਤੇ ਆ, ਉਹਨਾਂ ਦਾ ਇੱਕ ਮੈਂਬਰ ਜਿੱਤਿਆ ਜੀ। ਇਸੇ ਕਰਕੇ ਉਹ ਮੇਰੇ ਨਾਲ ਖਾ ਖਾਰ ਖਾ ਰਹੇ, ਕਹਿੰਦੇ ਵੀ ਇਹ ਦਸ ਸਾਲਾਂ ਚ ਆ ਕੇ ਸਾਡੇ ਸਾਡੀ ਜਿੰਨੀ ਪਾਰਟੀ ਪੁਰਾਣੀ ਸੀ, ਸਾਤੋਂ ਉੱਪਰ ਚਲਿਆ ਗਿਆ ਇਹ। ਉਹ ਬਰਦਾਸ਼ਤ ਨਹੀਂ ਕਰ ਰਹੇ ਉਹ ਬੰਦੇ ਜੀ। ਜਿਹੜੀ ਪੁਰਾ ਮੇਰੇ ਵਿਰੋਧੀ ਪਾਰਟੀ ਆ, ਉਹ ਸਿਰਫ ਮੈਨੂੰ ਨੀਚਾ ਦਿਖਾਉਣ ਵਾਸਤੇ ਵੀ ਇਹਨੂੰ ਕੰਮ ਨਹੀਂ ਕਰਨ ਦੇਣਾ ਪਿੰਡ ਦੇ ਵਿੱਚ, ਬਿਲਕੁਲ ਕੋਈ ਕੰਮ ਨਹੀਂ ਕਰਨ ਦਿੱਤਾ ਅੱਜ ਤੱਕ। ਮੈਨੂੰ ਕਿਸੇ ਹਰ ਕੰਮ ਤੋਂ ਰੋਕਦੇ ਰਹੇ ਆ ਜੀ, ਮੈਨੂੰ ਕੋਈ ਕੰਮ ਨਹੀਂ ਕਰਨ ਦੇ ਰਹੇ।
ਕੁੱਲ ਮਿਲਾ ਕੇ ਕਹਿ ਲਈਏ ਆਪਾਂ ਫਸਾਉਣ ਦੀ ਕੋਸ਼ਿਸ਼ ਕੀਤੀ।
ਹਾਂ ਜੀ, ਪੂਰੀਆਂ ਮੈਨੂੰ ਉਹ ਕਹਿੰਦੇ ਵੀ ਤੈਨੂੰ ਅਸੀਂ ਫਸਾ ਕੇ ਰਹਾਂਗੇ, ਤੈਨੂੰ ਸਰਪੰਚੀ ਤੋਂ ਲਾਹ ਕੇ ਰਹਾਂਗੇ, ਆਹ ਗੱਲਾਂ ਕਹਿ ਰਹੇ ਆ ਪਿੰਡ ਦੇ ਵਿੱਚ।
ਤਾਂ ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕੀ ਜਾਂਚ ਕੀਤੀ ਜਾਂਦੀ ਹੈ ਤਾਂ ਕਿ ਪਤਾ ਲੱਗ ਸਕੇ ਕਿ ਆਖਰ ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ। Haqeeqat TV Punjabi ਲਈ ਬਿਊਰੋ ਰਿਪੋਰਟ।